ਮੁਰਦਾਬਾਦ! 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 ਮੁਰਦਾਬਾਦ!
ਡਾਕਟਰ ਸਿੰਘ ਮੁਰਦਾਬਾਦ! ਡਾਕਟਰ ਸਿੰਘ ਮੁਰਦਾਬਾਦ! ਡਾਕਟਰ ਸਿੰਘ ਮੁਰਦਾਬਾਦ! ਕਿਸਾਨ ਮਜ਼ਦੂਰ ਅਗਰਵਾਲ ਮੁਰਦਾਬਾਦ! ਭਾਰਤ ਮੁਰਦਾਬਾਦ! ਮੋਦੀ ਰਿੰਕੂ ਮੁਰਦਾਬਾਦ!
ਪੰਜਾਬ ਦਾ 32 ਕਿਸਾਨ ਜਥੇਬੰਦੀਆਂ ਦਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਬੰਦਾ ਆ, ਜਿਹੜਾ ਸਵਾਲ ਜਵਾਬ ਆ, ਜਿਹੜਾ ਤੈਨੂੰ ਕਰਦੇ ਸੀ, ਅਸੀਂ ਉਹਦੇ ਲਈ ਇਕੱਠੇ ਹੋਏ ਆ।
ਦੁੱਖ ਵਾਲੀ ਗੱਲ ਆ, ਸਾਡੇ ਪੰਜਾਬ ਦੇ ਲੀਡਰ ਭਾਵੇਂ ਉਹ ਜਾਖੜ ਹੋਵੇ ਜਾਂ ਸੁਸ਼ੀਲ ਰਿੰਕੂ ਹੋਵੇ ਜਾਂ ਮਹਿਤਪੁਰ ਵਾਲਾ ਸਿੰਘ ਡਾਕਟਰ।
ਮੈਂ ਸੰਦੀਪ ਅਰੋੜਾ, ਸੂਬਾ ਆਗੂ ਕੁੱਲ ਹਿੰਦ ਕਿਸਾਨ ਸਭਾ। ਅੱਜ ਇੱਥੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਭਾਜਪਾ ਦੇ ਉਮੀਦਵਾਰਾਂ ਦਾ ਜਿਹੜਾ ਵਿਰੋਧ ਕਰਨ ਦੇ ਸੱਦੇ ਦੇ ਉੱਤੇ ਅੱਜ ਮਹਿਤਪੁਰ ਦੇ ਵਿੱਚ ਜਿਹੜਾ ਉਹਨਾਂ ਨੇ ਜਲੰਧਰ ਜ਼ਿਲ੍ਹੇ ਤੋਂ ਜਿਹੜਾ ਲੋਕ ਸਭਾ ਲਈ ਉਮੀਦਵਾਰ ਐਲਾਨਿਆ ਸੁਸ਼ੀਲ ਰਿੰਕੂ, ਜਿਹੜਾ ਅੱਜ ਮਹਿਤਪੁਰ ਦੇ ਵਿੱਚ ਸੁਨੀਲ ਜਾਖੜ ਤੇ ਮਨੋਰੰਜਨ ਕਾਲੀਆ ਤੇ ਹੋਰ ਵੀ ਜਿਹੜੇ ਭਾਜਪਾ ਦੇ ਲੀਡਰ ਉਹਨਾਂ ਦੇ ਸਮੇਤ ਇੱਥੇ ਜਿਹੜਾ ਸੇਤੀਆ ਪੈਲਸ ਵਿੱਚ ਉਹਨੇ ਆਉਣਾ ਸੀ, ਉਹਦੀ ਆਮਦ ਦੇ ਉੱਤੇ ਅੱਜ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀਆਂ ਪੰਜਾਬ ਚੈਪਟਰ ਆ 32 ਕਿਸਾਨ ਜਥੇਬੰਦੀਆਂ, ਉਹਦੇ ਵੱਲੋਂ ਜਿਹੜਾ ਅਸੀਂ ਅੱਜ ਉਹਦਾ ਵਿਰੋਧ ਕਰਨ ਦੇ ਲਈ ਇੱਥੇ ਇਕੱਠੇ ਹੋਏ ਆ। ਸੋ ਜਿਹੜਾ ਅਸੀਂ ਉਹਨਾਂ ਲਈ ਜਿਹੜਾ ਸਾਨੂੰ ਉਹਨਾਂ ਨੇ ਰੋਕਿਆ ਗਿਆ, ਜਦੋਂ ਸਾਡੇ ਕਿਸਾਨ ਜਿਹੜੇ ਦਿੱਲੀ ਦੇ ਵਿੱਚ ਐਮਐਸਪੀ ਦੀ ਮੰਗ ਨੂੰ ਲੈ ਕੇ ਔਰ ਕਰਜ਼ਾ ਮਾਫੀ ਦੀ ਮੰਗ ਨੂੰ ਲੈ ਕੇ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ, ਸ਼ਹੀਦਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿਵਾਉਣ ਦੇ ਲਈ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਉਹ ਦਿੱਲੀ ਨੂੰ ਜਾ ਰਹੇ ਸੀ, ਉਹਨਾਂ ਦੇ ਰਸਤੇ ਦੇ ਵਿੱਚ ਗਿੱਲ ਗੱਡ ਦੇ ਉੱਤੇ ਤਾਰਾਂ ਵਿਛਾਤੀਆਂ, ਜਿਹੜੀਆਂ ਜਾਨਵਰਾਂ ਦੇ ਲਈ ਤਾਰਾਂ ਲਾਈਆਂ ਔਰ ਵੱਡੇ ਵੱਡੇ ਟੋਏ ਪੱਟ ਦਿੱਤੇ ਗਏ, ਗੋਲੀਆਂ ਮਾਰੀਆਂ ਗਈਆਂ, ਇੱਥੋਂ ਤੱਕ ਕਿ ਸਾਡੇ ਜਿਹੜੇ ਕਿਸਾਨ ਨੂੰ, ਇੱਕ ਨੂੰ, ਨੌਜਵਾਨ ਨੂੰ ਸ਼ਹੀਦ ਕਰ ਦਿੱਤਾ ਗੋਲੀ ਮਾਰ ਕੇ।
ਔਰ ਇਦਾਂ ਦੀਆਂ ਹਰਕਤਾਂ ਜਿਹੜੀਆਂ ਕੀਤੀਆਂ ਗਈਆਂ ਇਸ ਬੀਜੇਪੀ ਸਰਕਾਰ ਵੱਲੋਂ, ਇਸ ਕਰਕੇ ਅਸੀਂ ਅੱਜ ਉਹਨਾਂ ਨੂੰ ਸਵਾਲ ਜਵਾਬ ਕਰਨਾ ਚਾਹੁੰਦੇ ਹਾਂ ਕਿ ਉਦਣ ਰਿੰਕੂ ਹੋਰੀਂ ਕਿੱਥੇ ਸੀਗੇ, ਜਿੱਦਣ ਸਾਡੇ ਕਿਸਾਨਾਂ ਦੇ ਉੱਤੇ ਇਹ ਮੋਦੀ ਸਰਕਾਰ, ਭਾਜਪਾ ਦੀ ਸਰਕਾਰ ਜਿਹੜੀ ਤਸ਼ੱਦਦ ਢਾਹ ਰਹੀ ਸੀ, ਉਦਣ ਇਹ ਕਿਉਂ ਨਹੀਂ ਬੋਲੇ? ਅੱਜ ਇਹ ਕਿਹੜੇ ਮੂੰਹ ਨਾਲ ਲੋਕਾਂ ਦੇ ਵਿੱਚ ਆ ਰਹੇ ਆ ਲੋਕਾਂ ਕੋਲ ਵੋਟਾਂ ਮੰਗਣ ਦੇ ਲਈ? ਅੱਜ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨ ਦੇ ਲਈ ਇੱਥੇ ਇਕੱਠੇ ਹੋਏ ਆ ਔਰ ਅਸੀਂ ਓਨਾ ਚਿਰ, ਜਿੰਨਾ ਚਿਰ ਇਹ ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਕਰਕੇ ਸਵਾਲ ਜਵਾਬ ਨਹੀਂ ਕਰ ਲੈਂਦੇ, ਓਨਾ ਚਿਰ ਅਸੀਂ ਇੱਥੋਂ ਜਾਵਾਂਗੇ ਨਹੀਂ। ਉਸ ਰਿੰਕੂ ਨੂੰ, ਉਸ ਭਾਜਪਾ ਦੇ ਲੀਡਰਾਂ ਨੂੰ ਇਹ ਪੁੱਛਾਂਗੇ ਕਿ ਕਿਉਂ ਅਸੀਂ ਕੋਈ ਵੱਖਵਾਦੀ ਆ, ਅਸੀਂ ਕੋਈ ਕਿਸੇ ਦੇਸ਼ ਦੇ ਵੱਖਰੇ ਲੋਕ ਆ ਕਿ ਸਾਨੂੰ ਜਿਹੜਾ ਦਿੱਲੀ ਦੇ ਵਿੱਚ ਆਪਣੀ ਗੱਲ ਕਰਨ ਦੇ ਲਈ ਨਹੀਂ। ਸਾਡਾ ਕੋਈ ਹਰਿਆਣਾ ਸਰਕਾਰ ਨਾਲ ਵਿਰੋਧ ਨਹੀਂ, ਸਾਡਾ ਜਿਹੜਾ ਮੋਦੀ ਦੀ ਸਰਕਾਰ, ਜਿਹੜੀ ਕੇਂਦਰ ਦੇ ਵਿੱਚ ਸਰਕਾਰ ਹੈ ਦਿੱਲੀ ਵਿੱਚ ਬੈਠੀ, ਸਾਡਾ ਉਹਦੇ ਨਾਲ ਵਿਰੋਧ ਸੀਗਾ। ਇਸ ਕਰਕੇ ਹਰਿਆਣੇ ਦਾ ਕੋਈ ਹੱਕ ਨਹੀਂ ਬਣਦਾ ਸੀ ਕਿ ਸਾਨੂੰ ਜਿਹੜਾ ਉੱਥੇ ਦਿੱਲੀ ਦੇ ਜਿਹੜਾ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਰੋਕ ਕੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ। ਇਸ ਕਰਕੇ ਅਸੀਂ ਅੱਜ ਉਸ ਤਸ਼ੱਦਦ ਦਾ ਜਿਹੜਾ ਉਹਨਾਂ ਦੇ ਸਵਾਲ ਜਵਾਬ ਕਰਨ ਲਈ ਅੱਜ ਇੱਥੇ ਇਕੱਠੇ ਹੋਏ ਆ ਔਰ ਉਹਦਾ ਵਿਰੋਧ ਕਰਾਂਗੇ। ਜਿੰਨਾ ਚਿਰ ਇੱਥੇ ਉਹ ਨਹੀਂ ਆਉਂਦੇ, ਓਨਾ ਚਿਰ ਉੱਠਾਂਗੇ ਨਹੀਂ, ਆਪਣੀ ਗੱਲ ਜਿਹੜੀ ਉਹ ਮਨਵਾ ਕੇ ਜਾਵਾਂਗੇ। ਔਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਲਾ ਰਿਹਾ ਜਿਹਦਾ ਜਿੱਥੇ ਜਿੱਥੇ ਵੀ ਭਾਜਪਾ ਦੇ ਉਮੀਦਵਾਰ ਨੇ, ਉੱਥੇ ਉੱਥੇ ਜਿਹੜਾ ਉਹਨਾਂ ਦਾ ਵਿਰੋਧ ਪ੍ਰਦਰਸ਼ਨ।